ਮੈਂ ਕਿਹਾ ਦੋ ਜਾਂ ਤਿੰਨ ਦਿਨ ਦੇ ਵਿੱਚ ਵਿੱਚ ਬਾਈ ਬਿਲਕੁਲ ਲਕਵਾ ਧੌਣ ਜਿੰਨੀ ਮਰਜ਼ੀ ਵਿੰਗੀ ਹੋਵੇ ਧੌਣ ਸਿੱਧੀ ਹੋ ਜਾਊਗੀ।
ਗਾਣਾ ਮੈਂ ਕੁੜੀ ਤੇ ਦੋ ਬੋਲ ਆਪੇ ਸੁਣਾ ਦਿੰਦਾ ਆਪਣੇ ਵੱਲੋਂ ਹੀ।
ਕੁੜੀ ਸ਼ੀਲਾ ਖਾ ਲੈਂਦਾ ਕੁੜੀ ਵਾਲੀ ਬਾਈ ਕੱਢ ਕੇ।
ਮੈਂ ਮੈਂ ਨਹੀਂ
ਆਓ ਕਰਦੇ ਆ ਮਿਹਨਤਾਂ ਨੀ ਬੈਠ ਰੋਜ਼ ਧੁੱਪੇ, ਕਬੂਤਰ ਬਾਜੀ ਆ ਕੁੜੇ ਸ਼ੌਂਕ ਜਿਨ੍ਹਾਂ ਦਾ।
ਗੱਲਾਂ ਕਰਦੇ ਆ, ਕਹਿੰਦੇ ਸ਼ੀਲੇ ਨੇ ਕਬੂਤਰ ਛੱਡਤੇ, ਮੈਂ ਕਿਹਾ ਛੱਡੇ ਨੀ ਗੇ। ਧੁੱਪ ਲਵਾ ਕੇ ਕੱਲ੍ਹ ਨੂੰ ਸਿੱਲੀ ਹੋਈ ਆ ਕੱਲ੍ਹ ਆ।
ਸਿੱਲੀ ਹੋਈ ਆ।
ਤਾਂ ਆਪਣਾ ਤਾਂ ਇੱਕ ਸਾਲ ਖਰਾਬ ਹੋ ਜੇ ਨਾ ਤੇ
ਨੂੰ ਹੁੰਦਾ
ਬਸ ਬਸ
ਬੰਦੇ ਦਾ ਮਰਨ ਹੋ ਜਾਂਦਾ, ਦਸ ਸਾਲ ਖਰਾਬ ਹੋ ਗਏ ਉਹਦੇ।
ਦਸ ਸਾਲ।
ਦਸ ਸਾਲ ਦੀ ਚੱਲਣਾ।
ਕਿਸਮਤ ਗੁਣ ਮੁਕੱਦਰ ਤੋਂ ਬਾਈ ਕੋਈ ਆ, ਬਾਈ ਤਾਂ ਫਿਰ ਦੜਵੀ ਚੋਂ ਲਿਆ ਕੇ ਵੀ ਜਿੱਤ ਜੂ ਜੀ ਉਹਦੇ ਮੁਕੱਦਰ ਜਿੱਤਣ ਵਾਲੇ ਹੋਏ ਤਾਂ।
ਬਿਲਕੁਲ।
ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲੋ ਵੀ ਅੱਜ ਦਾ ਕਰਦੇ ਆ ਵਲੌਗ ਸ਼ੁਰੂ ਤੇ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਆ ਤੇ ਕਰਦੇ ਆ ਵੀਰਿਓ ਅੱਜ ਦੀ ਵੀਡੀਓ ਸਟਾਰਟ। ਤੇ ਲੋ ਵੀ ਕਬੂਤਰ ਕੱਢ ਦਿੱਤੇ, ਅੱਜ ਨਵਾਂ ਹੀ ਕੱਢਿਆ ਕਬੂਤਰ ਤੇ ਜਿਹੜੇ ਕੱਲ ਕੱਢੇ ਸੀ ਉਹ ਹਜੇ ਲੇਟ ਡਾਵਾਂਗੇ ਥੋੜੇ ਜਿਹੇ, ਅੱਜ ਨੌ ਦਸ ਵੱਜ ਹੀ ਜਾਣੇ ਕਿਉਂਕਿ ਕਬੂਤਰ ਵੀ ਕੱਢਣੇ ਆ, ਟਾਈਮ ਹੋਈ ਜਾਂਦਾ ਤੇ ਕਬੂਤਰ ਕੱਢੇ ਅੱਜ ਪਹਿਲਾਂ, ਕਬੂਤਰੀਆਂ ਕੱਢਾਂਗੇ ਬਾਅਦ ਚੋਂ। ਆ ਤਿੰਨ ਚਾਰ ਆ ਫਿਰਦੇ ਆ ਤੇ ਬਾਕੀ ਪਤਾ ਨਹੀਂ ਕਿੱਥੇ ਫਿਰਦੇ ਆ ਵੀ ਆਪਾਂ ਨੂੰ ਨਹੀਂ ਪਤਾ। ਓਏ ਹੋਏ ਹੋਏ, ਵੜ ਗਿਆ ਵੜ ਗਿਆ ਅੰਦਰ, ਓਏ ਹੋ ਗਿਆ ਵੀ ਖੱਤਿਆਂ ਜੀ ਵੜਨ ਨੂੰ ਫਿਰਦੇ ਆ। ਉਹ ਵੀ ਜਿਹੜਾ ਕਬੂਤਰ ਉਦੋਂ ਆਪਣਾ ਘਸਦਾ ਬਹੁਤ ਸੀਗਾ, ਪਹਿਲੇ ਦਿਨ ਛੱਡਿਆ ਸੀ, ਉਹ ਹੁਣ ਆ ਫਿਰਦਾ ਅੱਜ। ਅੱਜ ਕੋਈ ਚਾਲ ਚੱਲਣ ਠੀਕ ਆ, ਡਾਰ ਵੀ ਠੀਕ ਆ ਕਬੂਤਰ ਦੀ। ਤੇ ਇੱਕ ਕਬੂਤਰ ਆ ਫਿਰਦਾ, ਇੱਕ ਆਪਣਾ ਆ ਫਿਰਦਾ ਤੇ ਆਹ ਤਿੰਨ ਚਾਰ ਬਹਿ ਗਏ ਆ, ਬਾਕੀ ਉਹ ਵੀ ਬਹਿੰਦੇ ਆ ਤੇ ਫਿਰ ਤੁਹਾਨੂੰ ਦੱਸਦੇ ਆ। ਉਹ ਕਬੂਤਰ ਇੱਕ ਉੱਡਦਾ ਪਿਆ ਆਪਣਾ, ਕਾਂ ਪਿੱਛੇ ਕਾਂ ਆ, ਉੱਥੇ ਕਾਂ ਹੀ ਪੈ ਗਿਆ ਕੁੜੀ ਜਾਵੇ ਦਾ ਕਬੂਤਰ ਦੇ ਪਿੱਛੇ। ਮੈਂ ਕਿਹਾ ਖਰੇ ਬੈਰੀ ਪੈ ਗਈ ਸਾਲੀ, ਉਹ ਕਾਂ ਸੀ ਕੁੜੀ ਜਾਵਾ, ਕਾਂ ਪੈ ਗਿਆ ਪਿੱਛੇ ਹੈ। ਤੇ ਬਾਬੇ ਜਿਹੜੇ ਲਕਵੇ ਦੀ ਪ੍ਰੋਬਲਮ ਆਉਂਦੀ ਸੀਗੀ ਤੇ ਉਹ ਆਹ ਵਾਲੀ ਦਵਾਈ ਆ ਜਿਹੜੀ ਆ ਡਿਸਪਲੇ ਦੇ ਉੱਤੇ ਆਉਂਦੀ ਆ ਨਾ, ਤੇ ਇਹ ਤੁਸੀਂ ਹੋਮੋਪੈਥਿਕ ਦੀ ਆ, ਕਿਸੇ ਵੀ ਹੋਮੋਪੈਥਿਕ ਤੋਂ ਜਾਂ ਮੈਡੀਕਲ ਕਿਸੇ ਵੀ ਸ਼ੋਪ ਤੋਂ ਤੁਸੀਂ ਲੈ ਸਕਦੇ ਆ। ਤੇ ਇਹ ਦੇਣੀ ਕਿੱਦਾਂ ਆ, ਮਤਲਬ ਜੇ ਕਬੂਤਰ ਆਪਣਾ ਤੁਹਾਨੂੰ ਲੱਗਦਾ ਵੀ ਹਾਂ ਯਾਰ ਲਕਵੇ 'ਚ ਆ ਗਿਆ ਹਨਾ, ਤੇ ਉੱਦਣ ਹੀ ਚੱਕ ਲਓ ਉਹਨੂੰ, ਚੱਕ ਕੇ ਤੇ ਉਹਦੇ ਸਾਰੇ ਪਰ ਪੱਟ ਦੇਣੇ ਆ, ਪੂਛ ਕੰਦੀਆਂ ਸਭ ਐਨ ਲੰਡਾ ਪੁੰਡਾ ਜਿਹਾ ਕਰ ਦੇਣਾ। ਕਰਕੇ ਤੇ ਇਹਦੀਆਂ ਨਾ ਤੁਸੀਂ ਦੋ ਬੂੰਦਾਂ ਉਹਦੇ ਨੱਕ 'ਚ ਪਾਉਣੀਆਂ ਤੇ ਇੱਕ ਬੂੰਦ ਹਲਕੀ ਜਿਹੀ ਪਤਲੀ ਕਰਕੇ ਪਾਣੀ ਦਾ, ਇੱਕ ਦੋ ਬੂੰਦਾਂ ਪਾਣੀ ਦੀਆਂ ਲੈ ਕੇ ਉਹ 'ਚ ਇੱਕ ਬੂੰਦ ਪਾ ਕੇ ਨਾ ਤੇ ਉਹ ਮੂੰਹ 'ਚ ਵੀ ਸੁੱਟ ਦੇਣੀ ਆ ਤੇ ਨੱਕ 'ਚ ਵੀ ਪਾਉਣੀ ਆ ਤੇ ਧੁੱਪ ਲਵਾਉਣੀ ਇਹਨੂੰ, ਠੀਕ ਆ। ਜਿੰਨੀ ਧੁੱਪ ਲਵਾਓਗੇ ਮੈਂ ਕਿਹਾ ਦੋ ਜਾਂ ਤਿੰਨ ਦਿਨ ਦੇ ਵਿੱਚ ਵਿੱਚ ਬਾਈ ਬਿਲਕੁਲ ਲਕਵਾ ਧੌਣ ਜਿੰਨੀ ਮਰਜ਼ੀ ਵਿੰਗੀ ਹੋਵੇ ਧੌਣ ਸਿੱਧੀ ਹੋ ਜਾਊਗੀ। ਇਹੀ ਕੰਮ ਕਰਨਾ ਬਸ, ਪਰ ਸਾਰੇ ਪੱਟ ਦੇਣੇ ਆ ਤੇ ਉਹਨੂੰ ਚੰਗੀ ਤਰ੍ਹਾਂ ਜਿੱਦਾਂ ਦੋ ਬੂੰਦਾਂ ਨੱਕ 'ਚ ਤੇ ਇੱਕ ਮੂੰਹ 'ਚ, ਉਹ ਬੂੰਦਾਂ 'ਚ ਮਿਕਸ ਕਰਕੇ ਹੀ ਪਾਉਣੀ ਆ, ਉੱਦਾਂ ਨਾ ਪਾਇਓ, ਉੱਦਾਂ ਨਹੀਂ ਤਾਂ ਉਹ ਥੋੜ੍ਹੀ ਕੌੜੀ ਹੁੰਦੀ, ਗਲਿਚ ਦੂਗੀ ਉਹ। ਤੇ ਇਹਦੇ ਨਾਲ ਹੀ ਸੈੱਟ ਹੋ ਜਾਣੀ ਆ, ਹੋਰ ਕੁਛ ਨਹੀਂ ਕਰਨ ਦੀ ਲੋੜ, ਨਾ ਕੋਈ ਦਵਾਈ ਦਿਓ ਨਾ ਕੁਛ ਵੀ। ਜੇ ਨਾਲ ਪਾਉਣਾ ਤਾਂ ਤੁਸੀਂ ਟੈਰਾਮਾਈਸਿਨ ਦਾ ਪਾਊਡਰ ਪਾ ਸਕਦੇ ਆ, ਟੈਟਰਾਸਾਈਕਲਿਨ ਕਰਕੇ ਜਿਹੜਾ ਹੁੰਦਾ ਪੀਲਾ ਪੀਲਾ ਪੈਕਟ ਹੁੰਦਾ, ਉਹ ਵਾਲਾ ਪਾ ਦਿਓ ਹੈ ਨਾ, ਤੇ ਉਹਦੇ ਨਾਲ ਬਿਲਕੁਲ ਸਹੀ ਹੋ ਜੂਗੇ, ਐਨ ਵਧੀਆ ਰਿਜ਼ਲਟ ਆ। ਆਪਾਂ ਕੀਤਾ ਹੋਇਆ ਆ, ਇਹ ਨਹੀਂ ਕਿ ਕਿਤੇ ਨੈੱਟਾਂ ਤੋਂ ਚੱਕ ਲਈ ਜਾਂ ਕਿਤੋਂ ਵੀ ਨਾ, ਇਹ ਆਪਾਂ ਵਰਤਿਆ ਆ ਤੇ ਉਹੀ ਤੁਹਾਨੂੰ ਦੱਸਿਆ ਹੈ ਨਾ। ਤੇ ਲਓ ਬਾਬੇ ਸ਼ੀਲੇ ਨੂੰ ਲੈ ਕੇ ਆਉਂਦੇ ਆ, ਸ਼ੀਲੇ ਦਾ ਆਇਆ ਫੋਨ ਤੇ ਉਹਨੂੰ ਘਰੋਂ ਬਿਠਾ ਕੇ ਲਿਆਉਣਾ ਜਾ ਕੇ।
ਯਾ ਸ਼ੀਲਾ, ਕੀ ਹੋ ਗਿਆ?
ਲੈ ਵਧਾਈਆਂ ਵਧਾਈਆਂ ਹੋ ਗਈਆਂ।
ਕਾਹਦੀਆਂ?
ਗੁੜ ਤਾਂ ਆਪਣੇ ਤੋਂ ਪੁਰਾਣਾ ਪਿਆ ਸੀਗਾ ਥੋੜਾ।
ਅੱਛਾ,
ਹੋਰ ਜੀ, ਹੋਰ ਕਿੱਦਾਂ ਭਾਜੀ? ਆ ਜਾਓ।
ਲਓ ਵੀ ਬਾਬੇ, ਇੰਦਰ ਘੁੰਮਣ ਵੀ ਆ ਗਿਆ।
ਆ ਆ ਗਿਆ ਭਰਾ ਸਾਡਾ।
ਲੋ ਵੀ ਅੱਜ ਤੁਹਾਨੂੰ ਗਾਣੇ ਸੁਣਾਉਂਦੇ ਆ ਤੇ
ਇਹ ਆਉਂਦਾ ਘੱਟ ਹੀ ਆ ਉੱਪਰ ਨੂੰ ਤੇ ਆ ਗਿਆ ਜਾਣੀ ਕਿ।
ਕਿੱਲੇ ਕਿੱਦਾਂ?
ਵਧੀਆ ਵਧੀਆ ਭਾਈ, ਠੀਕ ਆ, ਵਧੀਆ ਜੀ ਵਧੀਆ।
ਹੋਰ ਫੇ ਬੈਠੇ ਆ
ਹੋਰ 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 ਛੱਡ ਕੇ ਬੈਠੇ ਆ
ਹੋਰ ਜੀ ਹੋਰ ਬੈਠੇ ਜਾਨਵਰ ਛੱਡ ਕੇ ਬੈਠੇ ਆ। ਭਰਾਵਾ ਲੋਕੀ ਤਾਂ ਲ- ਗੱਲਾਂ ਕਰਦੇ ਆ, ਕਹਿੰਦੇ ਸ਼ੀਲੇ ਨੇ ਕਬੂਤਰ ਛੱਡਤੇ। ਮੈਂ ਕਿਹਾ ਛੱਡੇ ਨੀਗੇ ਤੇ ਕਬੂਤਰ ਤਾਂ ਆਪਾਂ ਰੱਖੇ ਇੱਥੇ ਅੜਾਵਾਂਗੇ ਗੋਪੀ ਦੇ ਕੋਲੇ ਹੀ ਹਾਂ, ਇੱਥੇ ਰੱਖ ਲਏ ਆ।
Kabootar. ਤੇ ਅੱਜ ਇਹ ਤੋਂ ਗਾਣੇ ਗੁਣੇ ਸੁਣਦੇ ਆ ਬਾਈ ਤੋਂ, ਬੜੇ ਦਿਨਾਂ ਬਾਅਦ ਕੱਢ ਕੇ ਲਿਆਂਦਾ ਆਪਾਂ।
ਹਾਂ, ਸਹੀ ਗੱਲ ਆ।
ਤੇ ਨਾਲੇ ਤੁਸੀਂ ਬਹੁਤ ਪਿਆਰ ਦਿੱਤਾ ਪਹਿਲਾਂ ਵੀ, ਤੇ ਤੁਸੀਂ ਜਿਹੜੇ ਆਪਾਂ ਵਲੌਗ ਪਾਉਂਦੇ ਪਿਆ, ਇਹਨਾਂ ਵਲੌਗਾਂ ਨੂੰ ਵੀ ਤੁਸੀਂ ਬਹੁਤ ਪਿਆਰ ਦਿੰਦੇ ਆ। ਐਦਾਂ ਹੀ ਆਪਣਾ ਸਾਥ ਦਿੰਦੇ ਰਹੋ ਤੇ ਆਪਾਂ ਏਦਾਂ ਹੀ ਕੰਮ ਗੱਡੀ ਜਾਵਾਂਗੇ। ਸ਼ੀਲੇ, ਕਿੰਨੇ ਕੱਢੇ ਅੱਜ ਓਏ?
ਅੱਜ ਕੱਢੇ ਆ ਛੇ ਕੱਢੇ ਕਬੂਤਰ।
ਛੇ।
ਹਾਂ,
ਰੱਤਾ ਜਿਹਾ ਛੱਡਿਆ ਜਿਹੜਾ ਉਦੋਂ ਕੱਸਦਾ ਸੀ
ਹੋਰ ਹੋਰ ਰੱਤੇ ਉੜਦੇ, ਤਿੰਨ ਉੜਦੇ ਯਾਰ ਰੱਤੇ।
ਅੱਜ,
ਆ ਕੱਢੇ ਹੀ ਤੁਸੀਂ ਰੱਤੇ ਰੱਤੇ ਆ,
ਰੱਤੇ ਹੀ ਕੱਢੇ ਅੱਜ।
ਰੱਤੇ ਗੋਪੀ ਦੇ ਮਸ਼ਹੂਰ ਆ ਨਾ ਰੱਤੇ, ਹਨਾ? ਆਹ ਗੋਪੀ ਦੇ ਮਸ਼ਹੂਰ ਆ ਰੱਤੇ।
ਰੱਤੇ ਜਾਂ ਲਾਖੇ, ਇਹ ਇਹਦੀ ਗੇਮ ਬਹੁਤ ਪਾਉਂਦੇ ਆ।
ਹੂੰ, ਸਹੀ ਗੱਲ ਆ।
ਚੀਨਿਆਂ ਦੇ ਵੀ ਜ਼ਿਆਦਾ ਫੈਨ ਆ ਨਾ ਆਪਾਂ, ਚੀਨਿਆਂ ਦਾ ਗਾਣਾ ਨਹੀਂ ਚੱਲਿਆ?
ਚੀਨੇ ਦਾ, ਹਾਂ, ਚੀਨੇ ਜੱਟ ਦੇ
ਸੁਣਾਈ
ਆ
ਬਾਈ ਦਾ ਗਾਣਾ ਆ, ਸੁਣਾਓ ਜੀ ਬਾਈ ਜੀ ਗਾਣਾ।
ਸੁਣਾਈ ਗਾਣਾ।
ਉਹ ਵਾਹਵਾ ਚੱਲਿਆ, ਲੋਕਾਂ ਨੇ ਪਸੰਦ ਵਧੀਆ ਕੀਤਾ ਯਾਰ।
ਹਾਂ, ਸੁਣਾ ਜਰਾ।
ਕਬੂਤਰਬਾਜ਼ ਭਰਾਵਾਂ ਨੇ ਬਹੁਤ ਪਸੰਦ ਕੀਤਾ। ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਬੂਤਰਬਾਜ਼ ਵੀਰਾਂ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ। ਤੇ ਸਭ ਤੋਂ ਪਹਿਲਾਂ ਬਾਈ ਭੁਪਿੰਦਰ ਚੱਕਰਾ ਆਪਣੇ ਵਿੱਚ ਨਹੀਂ ਰਿਹਾ, ਬੜੀ ਦੁੱਖ ਵਾਲੀ ਗੱਲ ਆ। ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਸਪੋਰਟ ਦਿੱਤੀ, ਮੈਨੂੰ ਫੋਨ ਕੀਤਾ, ਮੈਨੂੰ ਵਧਾਈਆਂ ਦਿੱਤੀਆਂ ਵੀ ਬਾਈ ਤੇਰਾ ਗਾਣਾ ਬਹੁਤ ਵਧੀਆ ਆ। ਉਹ ਹੁਣ ਆਪਣੇ ਵਿੱਚ ਹੈ ਨਹੀਂ ਗੇ, ਬੜੀ ਦੁੱਖ ਵਾਲੀ ਗੱਲ ਆ, ਐਕਸੀਡੈਂਟ ਹੋ ਗਿਆ ਬਾਈ ਦਾ, ਚੀਨੇ ਜੱਟ ਦੇ।
ਚੀਨੇ ਜੱਟ।
ਓ ਮਾਣ ਮੈਨੂੰ ਬੜਾ ਬੱਗੀ ਠੱਲ ਵਾਲੀ ਤੇ, ਕਢਾਲੇ ਬੱਚੇ ਸਵਾਰੀ ਚੀਨੀ ਕਾਲੀ ਦੇ। ਚੀਨਿਆਂ ਨੂੰ ਐਤਕੀ ਖਰਾਕ ਪੂਰੀ ਚਾਰੀ ਆ, ਉਹ ਫੋਲਿਆ ਤਿਆਰੀ, ਤੂੰ ਦੇਖੀ ਐਤਕੀ ਦੀਵਾਰੀ। ਸਿਰੋਂ ਲੈ ਕੇ ਪੈਰਾਂ ਤੱਕ ਮੜੂ ਤੈਨੂੰ ਬੱਲੀਏ ਨੀ ਸੋਨੇ ਨਾਲ ਸਾਰੀ। ਓ ਫੋਲਿਆ ਤਿਆਰੀ, ਤੂੰ ਦੇਖੀ ਐਤਕੀ ਦੀਵਾਰੀ। ਓ ਪੁੱਤਾਂ ਵਾਂਗੂ ਪਾਲੇ ਮੈਨੂੰ ਮਾਣ ਇਹਨਾਂ ਤੇ, ਕੋਈ ਕਰੇ ਨਾ ਗਦਾਰੀ ਇਹਨਾਂ ਬੇਜ਼ਬਾਨਾਂ ਤੇ। ਸਾਰਾ ਦਿਨ ਥੱਕ ਜਾਂਦੇ ਮਾਰਦੇ ਉਡਾਰੀ, ਆਓ ਫੋਲਿਆ ਤਿਆਰੀ, ਤੂੰ ਦੇਖੀ ਐਤਕੀ ਦੀਵਾਰੀ। ਸਿਰੋਂ ਲੈ ਕੇ ਪੈਰਾਂ ਤੱਕ ਮੜੂ ਤੈਨੂੰ ਬੱਲੀਏ ਨੀ ਸੋਨੇ ਨਾਲ ਸਾਰੀ। ਓ ਫੋਲਿਆ ਤਿਆਰੀ, ਤੂੰ ਦੇਖੀ ਐਤਕੀ ਦੀਵਾਰੀ। ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ ਇਸ ਗਾਣੇ ਨੂੰ।
ਸਹੀ ਗੱਲ ਆ, ਬਹੁਤ ਵਧੀਆ ਗਾਣਾ
ਤੇ
ਤੇ ਆਪਣਾ
ਆ ਭਾਜੀ ਦਾ।
ਟੂ ਵੀ ਆ ਰਿਹਾ ਜਲਦੀ ਜਲਦੀ, ਟੂ ਵੀ ਆ ਰਿਹਾ ਇਹੀ ਤੇ ਉਹ ਡਿਊਟ ਉਹ ਡਿਊਟ Song ਆ।
ਉਹ ਡਿਊਟ ਆ,
ਹਾਂ, ਤੇ ਬਹੁਤ ਜਲਦੀ ਜਲਦੀ ਆ ਰਿਹਾ, ਤੇ ਤੁਸੀਂ ਉੱਤੇ ਵੀ ਪਿਆਰ, ਜਿੱਦਾਂ ਪਹਿਲੇ ਗਾਣੇ ਤੇ ਪਿਆਰ ਦਿੱਤਾ ਤੇ ਇੱਥੇ ਵੀ ਉਦਾਂ ਹੀ ਤੁਸੀਂ ਐਨ ਗੱਡ ਕੇ ਪਿਆਰ ਦਿਓ।
ਸੁਣਾਈਏ ਦੋ ਲਾਈਨਾਂ ਉਹਦੀਆਂ,
ਸੁਣਾ ਦਿਓ, ਸੁਣਾ ਦਿਓ ਭਾਜੀ।
ਪਰ ਉਹ ਫਿਰ ਕੁੜੀ ਨਾਲ ਆ, ਮੈਂ ਕੁੜੀ ਤੇ ਦੋ ਬੋਲ ਆਪੇ ਸੁਣਾ ਦਿੰਦਾ ਆਪਣੇ ਵੱਲੋਂ ਹੀ।
ਕੁੜੀ ਸ਼ੀਲਾ ਖਾ ਲੈਂਦਾ ਕੁੜੀ ਵਾਲੀ ਬਾਈ ਕੱਢ ਕੇ।
ਮੈਂ ਕੁੜੀ ਵਾਲੀ ਮੈਂ ਨਹੀਂ ਹੋਣੀ ਭਰਾਵਾ, ਕੁੜੀ ਵਾਲੀ,
ਚੱਲ ਮੈਂ ਕੁੜੀ ਦੀ ਕੁੜੀ ਦੇ ਵੀ ਆਪੇ ਦੋ ਬੋਲ ਕੁੜੀ ਦੇ ਸੁਣਾ ਦਿੰਦਾ।
ਕੁੜੀ ਵਾਲੀ ਦੇ।
ਜਦੋਂ ਕੁੜੀ ਕਹਿੰਦੀ ਆ, ਹਾਂ, ਸਾਰਾ ਦਿਨ ਗਰਮੀ 'ਚ ਬੈਠੇ ਰਹਿੰਦੇ ਧੁੱਪੇ, ਮੈਨੂੰ ਲੱਗੇ ਹਿੱਲਿਆ ਹੋਇਆ ਦਿਮਾਗ ਇਹਨਾਂ ਦਾ। ਓ ਕਰਦੇ ਆ ਮਿਹਨਤਾਂ ਨੀ ਬੈਠ ਰੋਜ਼ ਧੁੱਪੇ, ਕਬੂਤਰ ਬਾਜੀ ਆ ਕੁੜੇ ਸ਼ੌਂਕ ਜਿਨ੍ਹਾਂ ਦਾ। ਬਾਕੀ ਸਾਰਾ ਗਾਣਾ ਜਿਹੜਾ ਆ ਉਹ ਆਪਾਂ ਛੇਤੀ ਤੁਹਾਡੇ ਮੂਹਰੇ ਪੇਸ਼ ਕਰਾਂਗੇ, ਤੇ ਸਾਰਿਆਂ ਨੇ ਜਿੱਦਾਂ ਚੀਨੇ ਜੱਟ ਦੇ ਗਾਣੇ ਨੂੰ ਪਿਆਰ ਦਿੱਤਾ, ਇਸੇ ਤਰ੍ਹਾਂ ਹੀ ਇਸ ਗਾਣੇ ਨੂੰ ਵੀ।
ਤੇ ਉਦਾਂ ਹੀ ਇੱਥੇ ਵੀ ਐ ਕੱਢ ਦਿਓ ਕੰਮ ਯਾਰ, ਕੋਈ ਕਸਰਾਂ ਨਾ ਰਹਿਣ।
ਕੱਢਦੇ ਕਿੰਨੇ ਕੱਢਦੇ, ਸਹੀ ਗੱਲ ਆ।
ਲੋਕੀ ਇੰਨੇ ਇੰਨੀਆਂ ਪ੍ਰਮੋਸ਼ਨਾਂ ਲਾਉਂਦੇ ਆ, ਇੱਕ ਰੁਪਈਏ ਦੀ ਪ੍ਰਮੋਸ਼ਨ ਨਹੀਂ ਉਸ ਗਾਣੇ ਤੇ ਲਾਈ ਹੋਈ। ਔਰ ਸਭ ਕਬੂਤਰਬਾਜ਼ ਭਰਾਵਾਂ ਨੇ ਇਸ ਗਾਣੇ ਨੂੰ ਇੰਨਾ ਪਿਆਰ ਦਿੱਤਾ, ਇਦਾਂ ਹੀ ਇਹਨੂੰ ਵੀ ਪਿਆਰ ਦਿਓ ਤੇ ਭਰਾ ਨੂੰ ਸਾਥ ਦਿਓ, ਹਨਾ।
ਤੁਸੀਂ ਪਿਆਰ ਦਿੱਤਾ ਉਹ। ਤੇ ਆਇਓ ਫਿਰ ਬਾਬੇ, ਅੱਜ ਕੱਢਦੇ ਆ ਮਾਦੀਆਂ ਤੇ ਗੱਲਬਾਤ ਤੁਹਾਨੂੰ ਅੱਜ ਬੰਦਾ ਦਿਖਾਤਾ, ਆਪਾਂ ਕੋਲੇ ਲਿਆਂਦਾ ਹੋਇਆ ਆਪਣਾ। ਇਹ ਲਕੋਇਆ ਹੁੰਦਾ ਸੀ ਜਾਂ ਜਲਦੀ ਬਾਹਲਾ ਲਿਆਈਦਾ ਨਹੀਂ ਹਨਾ।
ਉਹ ਯਾਰ
ਉਹ ਜਿਹੜਾ ਆ ਗਿਆ।
ਉਹੀ ਰੱਤਾ ਮੈਨੂੰ ਵਧੀਆ ਲੱਗਾ ਜਦੋਂ ਉੱਡਦਾ ਗੂੜਾ ਹਨਾ ਭਾਜੀ।
ਹੂੰ
ਕੋਈ ਨਹੀਂ, ਮਾੜੀ ਮੋਟੀ ਚੱਲਦੀ ਆ।
ਕਿੱਧਰ? ਇੱਥੇ ਆ, ਇੱਥੇ ਆ।
ਕਿਆ ਕੀ ਉਹ ਬੈਠਾ ਪਰੇ।
ਆ ਦੇ ਆ ਗਿਆ।
ਲਓ ਜੀ ਗੋਪੀ ਭਰਾ ਲਾਉਣ ਦਿਆ ਕਬੂਤਰ
ਬਈ ਅੱਜ ਮੌਸਮ ਜਿਹੜਾ ਆ ਨਾ ਉਹ ਬਹੁਤ ਵਧੀਆ ਆ, ਨਾਲ ਨਾਲ ਮੱਠੀ ਮੱਠੀ ਹਵਾ ਚੱਲੀ ਜਾਂਦੀ ਆ ਤੇ ਨਾਲੇ ਜਾਨਵਰ ਉੱਡੀ ਜਾਂਦੇ ਆ। ਪੂਰੀ ਲਹਿਰ ਕੱਢਦੇ ਪਏ ਆ ਅੱਜ।
ਹੈ ਹੈ ਨਾ ਨਾ ਨਾ, ਇਹ ਕਾ ਪਾ ਦੇ ਵਿੱਚ, ਇਹ ਥੱਲੇ ਪਿੱਛੇ ਛੱਡ ਦੇ ਕਬੂਤਰ।
ਆ ਜਵਾਨ ਲੱਗੇ ਆ ਪੂਰੀ ਮਿਹਨਤ ਲਾਉਣ।
ਮੈਂ ਕਿਹਾ ਇਹਨੂੰ ਦਵਾਂ,
ਕਬੂਤਰਬਾਜੀ ਦੇ ਵਿੱਚ ਮਿਹਨਤ ਬਹੁਤ ਕਰਨੀ ਪੈਂਦੀ ਆ। ਆ ਉੱਡਦੇ ਆ। ਆ ਹੋਵੇ ਦੋ ਮਿੰਟ ਰੁਕ ਜਾਂਦਾ। ਚੱਲ
ਇਹਨਾਂ ਤਾਂ ਬਸ ਅੱਜ ਪਹਿ- ਪਹਿਲੇ ਦੂਜੇ ਦਿਨ ਕੱਢੇ ਕਰਕੇ ਥੋੜੇ ਜਿਹੇ ਇਹਨਾਂ ਨੂੰ ਕਰਦਾ ਕਾਇਮ ਮੈਂ
ਇਹਨਾਂ ਨੂੰ ਦੇ ਗੁੜ ਗੁੜ।
ਇਹਨਾਂ ਨੂੰ ਕਰਦਾ ਕਾਇਮ ਭਾਜੀ ਮੈਂ।
ਕੀ ਕਰਨ ਲੱਗਾ ਇਹਨਾਂ ਨੂੰ?
ਇਹਨਾਂ ਨੂੰ ਲੱਗੇ ਗੁੜ ਲਾਉਣ ਭਾਜੀ, ਗੁੜ ਲਾ ਕੇ ਬਣਾਉਣੇ ਇਹਨਾਂ ਨੂੰ।
ਧੁੱਪੇ ਹੀ ਪਾ ਦੀ, ਧੁੱਪੇ ਬੈਠੇ ਰਹਿਣ।
ਹੋਰ ਹੋਰ ਇਹ ਚੱਲਦੇ ਨਹੀਂ ਪਏ।
ਤੇ ਅੱਜ ਇਹਨਾਂ ਨੂੰ ਗੁੜ ਲਾ ਰਿਹਾ।
ਗੁੜ ਲਾ ਕੇ ਭਾਜੀ ਫੇਰ ਕਰਨਗੇ ਅੜਾਨ ਵਾਲੇ ਵਧਾਉਣਗੇ ਹੌਲੀ ਹੌਲੀ।
ਆਹ ਸੰਗਤਪੁਰ ਜਿਹੜੀ ਜਿੱਤੀ ਸੀ ਉਹਦਾ ਭਰਾ ਆ।
ਕਿਹੜਾ ਭਾਜੀ?
ਆਹ
ਨਹੀਂ ਨਹੀਂ, ਉਹ ਨਹੀਂ ਭਾਜੀ ਹੈਗਾ, ਉਹ ਹੈਗਾ ਆ ਡੰਡੇ ਵਾਲੇ ਦਾ ਆਇਆ।
ਡੰਡੇ ਵਾਲੇ ਦੀ ਭੈਣ ਦਾ।
ਡੰਡੇ ਵਾਲੀ ਭੈਣ ਦਾ, ਹਾਂ ਡੰਡੇ ਵਾਲੀ ਦੀ ਭੈਣ ਦਾ ਜਿਹੜਾ ਕਬੂਤਰ ਆਪਾਂ ਨੂੰ ਡੰਡੇ ਵਾਲਾ ਸੀ
ਕਿੱਥੇ ਗਈ ਉਹ?
ਇੱਥੇ ਹੀ ਉੜਦੀ ਗੋਪੀ।
ਹੈ ਤਾਂ ਉਹਦੇ ਵਰਗਾ ਹੀ ਆ ਨਾ ਦੇਸ, ਸ਼ਕਲ ਵੀ ਉਹਦੇ ਵਰਗੀ ਆ।
ਹਾਂ ਹਾਂ, ਸ਼ਕਲ ਸ਼ਕਲ ਉਹਦੇ ਯਾਰ।
ਬਲੱਡ ਉਹਦਾ ਹੀ ਆ, ਉਹਦਾ ਸਗਾ ਭਰਾ ਲੱਗਾ ਉਹਨਾਂ ਜੋੜੇ ਨੂੰ।
ਸਗਾ ਭਰਾ ਆ ਉਹਦਾ।
ਆਹੋ, ਬਾ ਪਿਓ ਚੇਂਜ ਆ।
ਦੇਖੀ ਕੱਲ ਨੂੰ ਉਡਾਰ ਬਣਾਉਂਦੀ ਸੀ। ਚੱਲ ਵੀ ਸੋਹਣਿਆ, ਤੂੰ ਵੀ ਬਹਿ ਵਿੱਚ।
ਧੁੱਪ ਲਵਾਉਂਗੇ ਅੱਜ ਇਹਨੂੰ।
ਹੋਰ ਹੋਰ ਧੁੱਪ ਲਵਾਉਣੀ ਆ। ਗੁੜ ਗਰਮ ਗਰਮ ਆ ਗੁੜ।
ਹੂੰ।
ਉਹ ਮੈਂ ਜਿਹੜਾ ਨੀਲਾ ਲੂਲਾ ਉਹ ਵਿੱਚ ਦੂਜੇ ਹੀ ਪਾ ਕੇ ਆ ਨਾ ਹੀਲੇ ਅੰਦਰ ਇੱਕ ਪਾ ਕੇ ਆਇਆ ਮੈਂ ਥੱਲੇ, ਉਹਨੂੰ ਵੀ ਦੇ ਕੇ ਤੇ ਉਹ ਤੇ ਜਾਲ ਟੰਗ ਦੇ ਅੰਦਰ।
ਕਿਹੜੇ ਉਹ ਹੈ ਕਿਹੜੀ? ਅੱਛਾ, ਹੋ- ਹੋਰ ਹੋਰ ਟੰਗਣਾ ਕਾਹਨੂੰ, ਰਹਿਣ ਦੇਣਾ ਇੱਥੇ ਪਿਆ।
ਲਓ ਬਈ, ਗੁੜ ਦੇ ਹੋ ਰਿਹਾ ਅੱਜ। ਸ਼ੀਲਾ ਗੁੜ ਦੇ ਰਿਹਾ ਅੱਜ ਕਬੂਤਰਾਂ ਨੂੰ।
ਕੱਲ ਬੈਠੀ ਤਿੰਨ ਵੱਜ ਕੇ ਚਾਰ ਮਿੰਟ ਤੇ, ਅੱਜ ਫੇਰ ਉਹੀ ਹਾਲ। ਇੱਥੋਂ ਛੱਡੀ ਦੀ ਚੱਲ ਜਾਲ ਤੇ ਮਿੰਟ 'ਚ ਹੀ। ਪਤਾ ਨਹੀਂ ਕਾਹਦੀ ਡਰੀ ਆ ਇਹਨੂੰ, ਬਹਿਰੀ ਪਈ ਇੱਕ ਦਿਨ ਦੀ, ਬਸ ਉਦਣ ਦੀ ਡਰੀ ਆ ਇਹ, ਸਿੱਧੀ ਖੁੱਡੇ 'ਚ ਜਾਂਦੀ ਆ।
ਬਰੀਡ ਚ ਪਾ ਲਓ।
ਬਰੀਡਾ ਬਰੂਟਾਂ ਨੂੰ ਬਾਈ ਇੰਨੇ ਪਾਈ ਜਾਣੇ, ਇਹਨੂੰ ਛੱਡਾਂਗੇ, ਇਹਨੂੰ ਡਾਵਾਂਗੇ ਇਹਨੂੰ, ਐਡੀ ਜਲਦੀ ਹਿੰਮਤ ਨਹੀਂ ਹਾਰਨੀ ਆਪਾਂ।
ਮੰਨੂ ਇਹ
ਮੰਨੂ ਲੈ ਭੱਜੂ।
ਸ਼ੀਲੇ ਦੇਤਾ।
ਹੋਰ ਹੋਰ ਗੁੜ ਦਿੱਤਾ।
ਇਹ ਕਿੰਨਾ ਕੁ ਪੁਰਾਣਾ ਗੁੜ ਮਾੜਾ ਜਿਹਾ ਦਿਖਾਈ।
ਇਹ ਪਿਛਲੇ ਸਾਲ ਦਾ ਬਣਿਆ ਪਿਆ, ਪਿਛਲੇ ਸਾਲ ਦਾ ਪਿਛਲੇ ਸਾਲ ਦਾ ਬਣਿਆ ਪਿਆ ਇਹ ਗੁੜ।
ਲਓ ਜੀ ਦੇਖੋ,
ਉਹ ਗੁੜ ਆ।
ਪਿਛਲੇ ਸਾਲ ਦਾ ਬਣਿਆ ਹੋਇਆ ਗੁੜ ਆ ਤੇ ਰੰਗ ਦੇਖੋ ਗੁੜ ਦਾ
ਹੂੰ ਕੁਛ ਨਹੀਂ ਲਾਇਆ ਹੁਣ, ਜੇ ਕਹੀਏ ਕੁਛ ਪਾਇਆ ਇਦਾਂ ਹੀ ਆ ਦੇ ਲਓ।
ਤੇ ਰਮਾ ਦੇਖੋ।
ਹਾਂ, ਐਨ ਥੋੜਾ ਜਿਹਾ ਰੱਖਿਆ ਸੀ ਮੈਂ ਉਧਰ ਘਰ ਵਾਸਤੇ, ਉਧਰ ਫਿਰ ਮੁਰਗੇ ਮੁਰਗੇ ਆ, ਮੁਰਗਿਆਂ ਦੇ ਪੋਟੇ ਪਾਟੇ ਹੀ ਜਾਮ ਹੋ ਜਾਂਦੇ ਨਾ, ਫਿਰ ਗੁੜ ਦੇਣਾ ਪੈਂਦਾ ਗਰਮ।
ਹਾਂ ਹਾਂ, ਅੱਛਾ,
ਹਾਂ, ਇਹ ਬਣਾਇਆ ਵੀ ਇਹੀ ਲੱਗ ਜਾਂਦਾ ਕੁ- ਕੁੱਕੜਾਂ ਨੂੰ ਵੀ।
ਕੁੱਕੜਾਂ ਨੂੰ ਸੇਮ ਹੀ ਹੁੰਦਾ ਹੈ।
ਹਾਂ, ਹੋਰ ਹੋਰ ਸੇਮ ਹੀ ਸੇਮ ਹੀ।
ਤੇ ਕੁਆਂਟੀਟੀ ਕਿੰਨੀ ਕੁ ਹੁੰਦੀ ਉਹਨਾਂ ਦੀ?
ਤੇ ਯਾਨੀ ਕਿ ਇਹ ਤੋਂ ਥੋੜੀ ਮਾਤਰਾ ਜ਼ਿਆਦਾ ਲਾਉਣਾ ਪੈਂਦਾ ਆ।
ਹਾਂ,
ਹਾਂਜੀ, ਮੁਰਗੇ ਦਾ weight ਥੋੜਾ ਜ਼ਿਆਦਾ ਹੁੰਦਾ ਆ।
ਦੁੱਗਣਾ ਕਬੂਤਰ ਨਾਲ?
ਹੈ
ਦੁੱਗਣਾ ਕਿ ਤਿੱਗਣਾ?
ਨਹੀਂ ਨਹੀਂ, ਤਿੱਗਣਾ ਲੱਗ ਤਿੱਗਣਾ ਚੌਗਣਾ ਲੱਗ ਜਾਂਦਾ ਉਹਨੂੰ ਮੁਰਗੇ ਨੂੰ।
ਅੱਛਾ।
ਹਾਂਜੀ, ਤੇ ਜਿੱਦਾਂ ਮਤਲਬ ਹਾਂਜੀ ਜੋ ਲੜ ਕੇ ਆਇਆ ਨਾ ਮੁਰਗਾ ਬਾਈ ਲਈ ਪੋਟਾ ਜਾਮ ਕਰ ਜਾਂ ਦਾਣਾ ਦੂਣਾ ਖਾ ਲੈਂਦਾ ਆ, ਪੋਟਾ ਜਾਮ ਹੋ ਜਾਂਦਾ ਆ, ਇਸ ਕਰਕੇ ਫਿਰ ਦੇਣਾ ਪੈਂਦਾ ਇਹ ਗਰਮ ਗੁੜ।
ਹੂੰ ਹਾਂ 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 ਹਾਂ।
ਹਾਂ, ਇਹਨਾਂ ਇਹਦਾ ਪੋਟਾ ਚੱਲ ਪੈਂਦਾ ਵਧੀਆ।
ਇਹ ਕਿਹੜਾ ਕੱਢ ਲਿਆ?
ਉਹੀ ਆ। ਮੈਂ ਧੁੱਪੇ ਪਾਉਣਾ ਹੋਰ ਦੇ ਕੇ ਮਾੜਾ ਜਿਹਾ।
ਉਹੀ ਆ, ਉਹਨੂੰ ਧੁੱਪੇ ਧੁੱਪ ਲਵਾਉਣ ਲੱਗੇ ਆ। ਧੁੱਪ ਲਵਾ ਕੇ ਕੱਲ੍ਹ ਨੂੰ ਸਿੱਲੀ ਹੋਈ ਆ ਕੱਲ੍ਹ ਕੱਲ੍ਹ
ਸਿੱਲੀ ਹੋਈ ਆ,
ਸਿੱਧੀ ਹੋ ਗਈ ਆ, ਸਲਾਬ ਗਈ ਵਾਲੀ।
ਸਲਾਬ ਗਈ ਆ।
ਸਲਾਬੀ ਗਈ।
ਹੂੰ
ਸ਼ਕਲ ਦਿਖਾਵਾਂ ਇਹਦੀ।
ਹੀਲੇ ਸਿਰਿੰਜ ਕਿੱਥੇ ਆ?
ਦਿਖਾਲ ਦੇ ਦਿਖਾਲ ਦੇ। ਹਾਂਜੀ,
ਲਓ ਜੀ, ਆਹ ਸਲਾਬ ਗਈ ਆ ਕਬੂਤਰੀ। ਇਹਨੂੰ ਅੱਜ ਧੁੱਪੇ ਸੁੱਕਣੀ ਪਾਇਆ। ਕੱਲ ਕਹਿੰਦੇ ਸਾਢੇ ਤਿੰਨ ਬੈਠੀ ਸੀ ਤੇ ਅੱਜ ਨਾਲ ਲੱਗਦੀ ਜਾਲ ਤੇ। ਤੇ ਹੁਣ ਕਾਰਾਗਰੀ ਕੀਤੀ ਹੋਈ ਆ ਪ੍ਰਧਾਨ ਨੇ, ਤੇ ਦੇਖਦੇ ਆ ਇਹ ਕੀ ਕਹਿੰਦੀ ਆ ਹੁਣ।
ਆਹ ਹੁਣ ਕਹਿੰਦੀ ਮੈਨੂੰ ਬਾਹਰ ਕੱਢੋ, ਤੇ ਜਦੋਂ ਬਾਹਰ ਕੱਢਦੇ ਆ ਉਦੋਂ ਜਾ ਕੇ ਜਾਲ ਨਾਲ ਚੰਬੜ ਜਾਂਦੀ ਹੈ। ਕੱਲ੍ਹ ਇਹੀ ਦੇਖ ਲਓ ਸਾਢੇ ਤਿੰਨ ਵਜੇ ਬੈਠੀ, ਬਲੱਡ ਬਹੁਤ ਵਧੀਆ ਆ, ਨਸਲ ਬਹੁਤ ਘੈਂਟ ਆ, ਪਰ ਕਈ ਵੇਲੇ ਕੀ ਹੁੰਦਾ ਕਬੂਤਰ ਜਾਂ ਤਾਂ ਡਰ ਜਾਂਦਾ ਜਾਂ ਕਬੂਤਰ ਦੀਆਂ ਆਦਤਾਂ ਵਿਗੜ ਜਾਂਦੀਆਂ ਕਈ ਵੇਲੇ।
ਹਾਂ ਬੈਰੀ ਬੈਰੀ ਪਈ ਬੈਰੀ ਯਾਰ ਇਹਨੂੰ।
ਇਹ ਪਿਛਲੀ ਇਹ ਪਿਛਲੀ ਵਾਰ ਬਾਜੀ ਤੇ ਆਪਣੀ ਦੇ ਨਾਨੋ ਮਜਾਰੇ ਇਹਦਾ ਭਰਾ ਉਹ ਛੱਡਿਆ ਸੀਗਾ ਬਾਜੀ ਤੇ, ਤੇ ਇੰਨਾ ਉੜਿਆ ਤੇ ਉੜ ਉੜ ਕੇ ਮਰ ਗਿਆ ਕਬੂਤਰ ਉਹ।
ਹਾਂ,
ਹਾਂਜੀ ਹਾਂ, ਬਾਜੀ ਨਿਬੜ ਗਈ ਸੀਗੀ ਜਾਣੀ ਕਿ, ਤੇ ਦੋ ਕਬੂਤਰ ਉੱਡਦੇ ਸੀਗੇ ਜਦੋਂ ਉਹ ਜਦੋਂ ਉਹ ਸਪੈਦੇ ਤੇ ਬੈਠਾ, ਸਪੈਦੇ ਤੇ ਬੈਠਾ ਤਾਂ ਕਿਸੇ ਨੇ ਨਿਆਣਿਆਂ ਨੇ ਫੜ ਕੇ ਨਾ ਪਾਣੀ 'ਚ ਡਬੋਤਾ ਹੈਗਾ, ਇੰਨਾ ਜ਼ੋਰੇ ਇੰਨਾ ਵੱਧ ਮਾਰਿਆ ਸੀ ਕਬੂਤਰ ਮਰ ਗਿਆ ਸੀ ਉਹ ਆਪਣਾ।
ਅੱਛਾ, ਬੈਠਾ ਹੀ ਨਹੀਂ। ਹਾਂ, ਸਾਮੀ ਹੋ ਗਈ ਸੀ। ਹਾਂ ਹਾਂ, ਅੱਛਾ ਅੱਛਾ
ਇਹਦਾ ਭਰਾ ਹੀ ਸੀ ਸਕਾ। ਹਾਂਜੀ ਹਾਂ,
ਮਰਨਾ ਨਹੀਂ ਸੀ ਉਹ ਬੰਦੇ, ਕਿਉਂਕਿ ਗੰਦੇ ਹੁੰਦੇ, ਨਿਆਣੇ ਨਹੀਂ ਹੈਗੇ ਸੀ, ਵੱਡੇ ਹੀ ਬੰਦੇ ਸੀ, ਵਧੀਆ ਕਬੂਤਰਬਾਜ਼ ਸੀਗੇ, ਨਾਂ ਵੀ ਕਮਾਉਂਦਾ।
ਵੱਡੇ ਸੀਗੇ।
ਚਲੋ ਨਾਂ ਮੈਂ ਲੈਣਾ ਨਹੀਂ, ਚਲੋ ਛੱਡੋ।
ਅੱਛਾ, ਜਿਹੜੀ ਵੀਡੀਓ ਵਾਇਰਲ ਹੋਈ ਸੀ ਜਿਹੜਾ ਲਿਫਾਫੇ 'ਚ ਪਾਇਆ ਸੀ,
ਹਾਂ, ਲਿਫਾਫੇ 'ਚ ਪਾ ਕੇ ਗੱਠ ਮਾਰ ਕੇ ਤੇ ਨਾਲੀ 'ਚ ਸਿੱਟ ਦਿੱਤਾ ਸੀ ਕਬੂਤਰ, ਨਾਲਾ ਜਿਹੜਾ ਖਾ ਤਾਂ ਮਰਿਆ ਸੀ ਕਬੂਤਰ ਉਹ।
ਉਹ ਫੇਰ ਤਾਂ ਮਰਨਾ ਹੀ ਹੈ ਜਾਨਵਰ।
ਹਾਂ ਹਾਂ,
ਤੇ ਚਲੋ ਕੋਈ ਗੱਲ ਨਹੀਂ, ਉਹਦੀ ਵਿਚਾਰੇ ਦੀ ਲਿਖੀ
ਇਹੋ ਜਿਹੇ ਬੰਦਿਆਂ ਬਾਰੇ ਕੀ ਕਹਿਣਾ ਚਾਹੁੰਦੇ ਆ ਜਿਹੜੇ ਜਾ ਕੇ ਓਲਿਆਂ ਤੋਂ ਕਬੂਤਰ ਚੱਕਦੇ ਆ ਜਾਂ ਫੜਦੇ ਆ?
ਨਹੀਂ ਕਬੂਤਰ ਯਾਰ ਸਕਦਾ ਕਬੂਤਰ ਦੇਖੋ ਹੁਣ ਆਪਾਂ ਕਬੂਤਰ ਕੋਈ ਵੀ ਯਾਰ, ਕਿਸੇ ਦੇ ਵੀ ਕਬੂਤਰ ਹੋਵੇ,
ਜੁੱਤੀਆਂ ਹੀ ਫੇਰਨੀਆਂ ਉਹਨਾਂ ਦੇ ਉੱਤੇ।
ਉਹ ਯਾਰ ਇੱਕ ਵੀਰ ਦੇ ਦਸ ਸਾਲ ਦੀ ਮਿਹਨਤ ਕੋਈ ਕੱਢ ਕੇ ਲੈ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹ ਵੀ ਮਾੜੀ ਗੱਲ ਆ, ਉਹ ਵੀ ਮਾੜੀ ਗੱਲ ਆ ਯਾਰ, ਉਹ ਵੀ ਬਹੁਤ ਮਾੜੀ ਗੱਲ
ਉਹਦਾ ਬਹੁਤ ਮਾੜੀ ਗੱਲ ਆ ਯਾਰ, ਉਹਦਾ ਬਾਈ
ਉਹ ਵਿਚਾਰਾ
ਆ ਯਾਰ।
ਰੋਂਦਾ ਨਹੀਂ ਦੇਖਿਆ ਜਾਂਦਾ ਯਾਰ।
ਰੋਂਦਾ ਸੀ ਉਹ।
ਹਾਂ, ਹੁਣ ਕਿਸੇ ਦਾ ਇੱਕ ਕਬੂਤਰ ਗਿਆ ਘਰੋਂ ਗਿਆ ਹੋਵੇ, ਉਹਦਾ ਤਾਂ ਤਿੰਨ ਸੌ ਕਬੂਤਰ ਦੱਸਦਾ ਭਾਜੀ ਯਾਰ।
ਤਿੰਨ ਸੌ ਕਬੂਤਰ ਸਾਡਾ ਤਾਂ ਇੱਕ ਹੀ ਚੱਕ ਕੇ ਲੈ ਜਾ ਤਾਂ ਨਹੀਂ ਦੰਦਲ ਪੈ ਜਾਂਦੀ ਆ।
ਹਾਂ ਹਾਂ ਬਸ
ਬਾਕੀ ਸਾਰਿਆਂ ਨੂੰ ਚਾਹੀਦਾ ਕਬੂਤਰਬਾਜ਼ਾਂ ਨੂੰ ਹਨਾ ਉਹਨਾਂ ਦੀ ਸਾਥ ਦੇਣ ਵੀ ਉਹਦਾ ਭਾਲ ਕਰਨ, ਜੇ ਕਿਤੇ ਕਿਸੇ ਨੂੰ ਕਿਸੇ ਦੇ ਉਹਦੇ ਜਾਨਵਰ ਕਿਤੇ ਦਿਖਦੇ ਆ।
ਹਾਂਜੀ, ਸਹੀ ਗੱਲ ਆ।
ਇੱਕ ਸੇਵਕ ਸੇਵਕ ਨਾਂ ਦੀਆਂ ਠੱਲਾਂ ਕਿੱਦਾਂ ਸੀ?
ਸੇਵਕ ਨਾਂ ਦੀ, ਹਾਂ ਸੇਵਕ,
ਹਾਂ ਹਾਂ, ਸੇਵਕ ਨਾਂ ਦੀਆਂ।
ਹਾਂ, ਸੇਵਕ ਨਾਂ ਦੀਆਂ ਉਹਦੇ ਠੱਲਾਂ ਪਾਈਆਂ ਹੋਈਆਂ ਜਾਨਵਰਾਂ ਦੇ। ਤੇ ਗੱਡੀਆਂ ਜਿਹੜੀਆਂ ਉਹਨੂੰ ਦੱਸੀਆਂ ਬਾਈ ਨੇ, ਇੱਕ ਸਵਿਫਟ ਗੱਡੀ ਆ ਤੇ ਚਿੱਟੇ ਰੰਗ ਦੀ ਸਕਾਰਪੀਓ ਕਾਲੇ ਰੰਗ ਦੀ ਆ।
ਇੱਕ ਸਕਾਰਪੀਓ, ਸਕਾਰਪੀਓ ਕਾਲੇ ਰੰਗ ਦੀ।
ਤੇ ਜੇ ਕਿਸੇ ਨੂੰ ਮਤਲਬ ਪਤਾ ਲੱਗੇ ਹਨਾ ਉਹਨਾਂ ਦੇ ਏਰੀਏ ਦੇ ਲਾਗੇ ਛਾਗੇ ਵੀ ਉਹ ਕਿਸੇ ਨੇ ਗੱਡੀਆਂ ਦੇਖੀਆਂ ਹੋਣ ਤਾਂ ਉਹ ਵੀ ਮਾੜਾ ਜਿਹਾ ਦੇਖੋ, ਧਿਆਨ ਦਿਓ ਹਨਾ, ਕਿਉਂਕਿ ਬੜਾ ਔਖਾ ਆ ਇਹ ਜਿਹੜੀ ਨਸਲ ਤਿਆਰ ਹੁੰਦੀ ਆ।
ਸਹੀ ਆ, ਸਹੀ ਬਸ ਬਸ। ਹਾਂ ਹੁਣ ਯਾਰ
ਦਸ ਸਾਲ ਦੀ ਮਿਹਨਤ, ਆਪਣਾ ਤਾਂ ਇੱਕ ਸਾਲ ਖਰਾਬ ਹੋ ਜੇ ਨਾ ਤੇ
ਦਸ ਸਾਲ ਆਪਾਂ ਕਹਿਣ ਨੂੰ ਹੁੰਦਾ,
ਬਸ ਬਸ
ਬੰਦੇ ਦਾ ਮਰਨ ਹੋ ਜਾਂਦਾ, ਦਸ ਸਾਲ ਖਰਾਬ ਹੋ ਗਏ ਉਹਦੇ।
ਦਸ ਸਾਲ
ਦਸ ਸਾਲ ਦੀ ਮਿਹਨਤ ਸੀ ਵਿਚਾਰੇ ਦੀ। ਇੱਕ ਦੂਜੇ ਦਾ ਯਾਰ ਕਬੂਤਰਬਾਜ਼ਾਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਜਿਹੜੇ ਤਾਂ ਪੁਰਾਣੇ ਕਬੂਤਰਬਾਜ਼ ਆ ਉਹਨਾਂ ਨੂੰ ਪਤਾ ਆ ਵੀ ਕਿੱਦਾਂ ਜਾਨਵਰ ਪਾਲੇ ਜਾਂਦੇ ਤੇ ਕੀ ਇਹਨਾਂ ਦਾ ਦੁੱਖ ਆ।
ਹਾਂ ਸਾਥ ਦੇਵਾਂਗੇ ਤਾਂ ਬਸ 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 ਬਸ। ਹੂੰ ਸਹੀ ਗੱਲ ਆ,
ਨਵਿਆਂ ਨੂੰ ਤਾਂ ਪਤਾ ਹੀ ਨਹੀਂਗਾ।
ਇਹ ਤਾਂ ਗੱਲ ਹੈਗੀ ਆ ਭਾਜੀ।
ਕੁਛ ਹੈਗੇ ਨਵੇਂ ਜਿਹੜੇ ਉਹ ਇੱਜ਼ਤ ਕਰਦੇ ਆ ਇਸ ਚੀਜ਼ ਦੀ।
ਓਏ ਨਸ਼ੇ ਨੁਸ਼ੇ ਵਾਲੇ ਜਾਂ ਉੱਦਾਂ ਲਾ ਲਓ ਜਿਨ੍ਹਾਂ ਨੂੰ ਮਿਹਨਤ ਨਹੀਂ ਕਰਨੀ,
ਹਾਂ, ਉਹਨਾਂ ਨੇ ਕੀ ਕਰਨਾ, ਦੋ ਦੋ ਢਾਈ ਢਾਈ ਸੌ ਦਾ ਫੀਸ ਦੇਣਾ ਉਹਨਾਂ ਨੂੰ, ਫਾਇਦਾ ਨੀ
ਹਾਂ,
ਪਿਓ ਦੇ ਪੈਸੇ ਹੈਗੇ ਆ, ਜਾਂ ਤਾਂ ਦੋ ਢਾਈ ਲੱਖ ਰੁਪਈਆ ਦੇ ਕੇ ਉਸਤਾਦ ਪਾ ਲੈਣਗੇ, ਠੀਕ ਆ, ਚਲੋ ਪਾਉਣਾ ਚਾਹੀਦਾ, ਮੈਂ ਨਹੀਂ ਕਹਿੰਦਾ ਨਾ ਪਾਓ, ਪਰ ਪਹਿਲਾਂ ਮਿਹਨਤ ਤਾਂ ਕਰੋ ਆਪਣੀ।
ਗਾ। ਹਾਂ
ਆਪਣੀ ਮਿਹਨਤ ਕਰਨੀ ਨਹੀਂ ਹੋਣਾ, ਚੋਰੀ ਨਾ ਕਿਤੇ ਬਾਜ਼ੀਆਂ ਜਿੱਤ ਲੈਣੀਆਂ, ਕਦੀ ਵੀ ਨਹੀਂ ਜਿੱਤ ਹੋਣੀਆਂ।
ਉਹ ਹੱਥ ਥੋੜ੍ਹੀ ਚੱਲਣਾ।
ਹੱਥ
ਜਾਨਵਰ ਤਾਂ ਚਲੋ ਜਾਨਵਰ ਆ, ਚਲੋ ਨਸਲ ਵੀ ਵਧੀਆ,
ਹੂੰ
ਨਹੀਂ ਗੁਣ ਕਿੱਥੋਂ ਲੈ ਆਜੂ, ਕਿਸਮਤ ਗੁਣ ਮੁਕੱਦਰ ਤੋਂ ਬਾਈ ਕੋਈ ਆ,
ਪਰ ਜਿੱਥੇ ਹੱਥ ਚੱਲਣਾ।
ਹੂੰ
ਬਾਈ ਤਾਂ ਫਿਰ ਦੜਵੀ ਚੋਂ ਲਿਆ ਕੇ ਵੀ ਜਿੱਤ ਜੂ ਜੀ ਉਹਦੇ ਮੁਕੱਦਰ ਜਿੱਤਣ ਵਾਲੇ ਹੋਏ ਤਾਂ।
ਹੂੰ
ਬਿਲਕੁਲ ਬਿਲਕੁਲ।
ਆਹੀ ਗੱਲਾਂ ਬਾਤਾਂ ਆ।
ਹੂੰ ਬਾਕੀ ਕਿਸੇ ਦੀ ਗੇਮ ਨਾ ਖਰਾਬ ਕਰਿਆ ਕਰੋ,
ਨਹੀਂ ਨਹੀਂ, ਸਹੀ ਗੱਲ ਆ ਭਾਜੀ।
ਬਹੁਤ ਔਖੇ ਆ ਪਾਲਣੇ, ਕਿਉਂਕਿ ਲੋਕਾਂ ਦੇ ਭਾਣੇ ਕੀ ਕਬੂਤਰ ਹੀ ਆ ਇੱਕ, ਪਰ ਇੱਕ ਹਿਸਾਬ ਦਾ ਬੱਚਾ
ਕਿਉਂਕਿ ਅਗਲੇ ਨੇ ਮਿਹਨਤ ਕੀਤੀ ਹੁੰਦੀ ਆ।
ਇਹ ਇਹ ਕਬੂਤਰ ਜਿਹੜਾ ਕਬੂਤਰ ਕਹਿੰਦੇ ਪਾਲਣਾ ਸੌਖਾ ਥੋੜ੍ਹਾ ਭਾਜੀ ਆ।
ਪਾਲ ਕੇ ਛੱਡਿਆ ਹੁੰਦਾ ਇੱਕ ਪੁੱਤਾਂ ਵਾਂਗੂ।
ਪਹਿਲਾਂ ਆਂਡੇ ਦਿੰਦੀ ਮਾਦੀ, ਫਿਰ
ਹਾਂ,
ਹੋਰ ਕੀ ਆ,
ਬੱਚੇ ਨਿਕਲਦੇ ਆ, ਫਿਰ ਪਾਲਦੇ ਆ, ਹੈਂ, ਫਿਰ ਉਹਨਾਂ ਟ੍ਰੇਨ ਕਰਨੇ ਪੈਂਦਾ ਆ।
ਦੋ ਤਿੰਨ ਮਹੀਨੇ ਮਿਹਨਤ ਕਰਦੇ, ਤਿੰਨ ਚਾਰ ਮਹੀਨੇ ਫੇਰ ਜਾ ਕੇ।
ਬਸ ਬਸ ਛਤਰੀਆਂ ਲਾ ਕੇ ਟ੍ਰੇਨ ਕਰਕੇ ਫਿਰ ਉਹਨਾਂ ਨੂੰ ਬਾਜੀ ਤੇ ਲਿਜਾਇਆ ਜਾਂਦਾ ਆ, ਬਦਾਮ ਪਾਉਣੇ ਪੈਂਦੇ ਆ। ਉੱਤੇ ਥੋੜ੍ਹਾ ਭਾਜੀ ਇਹ ਦੂਜੇ ਹੋ ਜਾਂਦੇ ਆ ਕਿ ਨਹੀਂ?
ਬਿਲਕੁਲ ਬਿਲਕੁਲ, ਬੜੀ ਮਿਹਨਤ ਹੈ ਯਾਰ।
ਹਾਂ, ਜੇ ਹੁਣ ਆਪਾਂ ਆਪਣਾ ਕਬੂਤਰ ਚੱਕ ਕੇ ਕੋਈ ਲੁਕੋ ਲਵੇ ਤਾਂ ਵੀ ਮਾੜਾ ਆ ਭਾਜੀ, ਹਨਾ।
ਹੂੰ। ਹੁਣ ਅੱਜ ਮੇਰੇ ਹਿਸਾਬ ਨਾਲ ਤਿੰਨ ਦਿਨ ਲਗਾਤਾਰ ਹੋ ਗਏ ਤੁਹਾਨੂੰ ਇੱਥੇ ਛੱਤ ਤੇ ਹੀ।
ਤਿੰਨ ਦਿਨ ਛੱਤ ਤੇ, ਛੱਤ ਤੇ ਭਾਜੀ ਤਿੰਨ ਦਿਨ।
ਹੈਂ, ਰੋਟੀ ਇੱਥੇ, ਪਾਣੀ ਇੱਥੇ, ਸਾਰਾ ਕੁਝ ਇੱਥੇ।
ਹਾਂ, ਆਪਣਾ ਕੰਮ ਛੱਡ ਕੇ ਨਾ ਖਾਤਰ, ਹੁਣ ਇਹਨਾਂ ਦੀ ਖਾਤਰ ਆਪਾਂ ਕੰਮ ਛੱਡ ਕੇ ਬੈਠੇ ਆ, ਹਨਾ।
ਹਾਂ,
ਤੇ ਆਹੀ ਗੱਲਾਂ ਬਾਤਾਂ ਆ ਬਾਕੀ।
ਉਹ ਸ਼ੀਲੇ ਉਹ ਫੇਰ ਗਈ ਆ ਉਧਰ ਨੂੰ।
ਆ ਜੂਗੀ, ਆ
ਨਾ ਉੱਥੋਂ ਆਈ ਤੇਰੇ ਘਰੋਂ ਹੁਣ।
ਹਾਂ ਆ ਜੂਗੀ, ਆ ਜੂਗੀ, ਮੁੜ ਮੁੜ ਕੇ
ਆਹੋ,
ਲੋ ਵੀ ਸ਼ੀਲੇ ਦੇ ਘਰੋਂ ਦੀ ਕਬੂਤਰੀ ਆ, ਵੱਡੀ ਕਬੂਤਰੀ ਆ।
ਖੁੱਲੀ ਨਿਕਲ ਗਈ ਆ, ਡਾਈ ਡੂਈ ਹੈ ਨਹੀਂ ਸੀਗੀ, ਖੁੱਡੇ ਚੋਂ ਨਿਕਲ ਗਈ ਕਬੂਤਰ ਡੱਕਣ ਲੱਗਿਆ। ਹੁਣ ਇੱਕ ਖੁੱਡਾ ਉੱਪਰਲਾ ਖਾਲੀ ਕਰ ਲੈਣਾ, ਉਹਦੇ 'ਚ ਬਿਠਾਇਆ ਕਰਾਂਗੇ ਕਬੂਤਰ। ਤੇ ਉਹ ਗਈ ਹੁਣ, ਦੇਖੋ ਆਉਂਦੀ ਕਿ ਨਹੀਂ ਆਉਂਦੀ ਅੱਜ। ਆਈ ਤੇ ਜਾਂਦੀ ਪਰ ਆਣ ਜਾਣ ਕਰਦੀ ਪਈ ਆ।
ਆਈ ਜਾਣਾ, ਆ ਜਾਣਾ ਨਾ, ਆ ਜਾਣਾ।
ਹਾਂ, ਆਊਗੀ।
ਬੈਠੀ ਆ। ਹਾਂ, ਇੱਕ ਤੂੰ ਕੱਢੀ ਘੱਟ ਆ ਨਾ ਛਤਰੀਆਂ ਤੇ ਇਹ।
ਨਹੀਂ, ਹਫਤਾ ਖੰਡ ਛੱਡੀ, ਹਫਤਾ ਦਸ ਦਿਨ ਜਾਲ 'ਚ ਪਾਈ ਹੋਈ।
ਅੱਛਾ।
ਤੇ ਲਓ ਬਾਬੇ, ਉਹ ਜਾਨਵਰ ਜਾਨਵਰ ਬਹਿ ਗਏ ਆ, ਦਾਣਾ ਪਾਣੀ ਸਾਰਿਆਂ ਨੂੰ ਕਬੂਤਰਾਂ ਨੂੰ ਪਾ ਲਿਆ ਆ ਆਪਾਂ। ਤੇ ਓਕੇ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਆ ਕਰੋ ਅਗਲੀ ਵੀਡੀਓ ਆਪਾਂ ਕਿਸ ਨੁਕਤੇ ਤੇ ਪਾਈਏ, ਤੇ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੁੰਦੀ ਆ ਤੇ ਉਹ ਵੀ ਦੱਸਿਆ ਕਰੋ, ਆਪਾਂ ਉਹ ਵੀ ਕੱਢ ਦਿਆਂਗੇ ਹੌਲੀ ਹੌਲੀ। ਤੇ ਓਕੇ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ।